Dear students, welcome. ਅੱਜ ਦੀ ਵੀਡੀਓ ਦੇ ਵਿੱਚ ਆਪਣਾ ਟੌਪਿਕ ਹੈ ਪ੍ਰੀਖਿਆ ਪ੍ਰਣਾਲੀ ਵਿੱਚ ਜਿਹੜੇ ਮੌਜੂਦਾ ਦੋਸ਼ ਨੇ, ਉਹਨਾਂ ਨੂੰ ਦੂਰ ਕਰਨ ਦੇ ਲਈ ਸੁਝਾਅ, ਕਿ ਇਹੋ ਜਿਹੇ ਕਿਹੜੇ-ਕਿਹੜੇ ਸੁਝਾਅ ਨੇ, ਸੁਜੈਸ਼ਨਸ ਨੇ, ਜਿਨ੍ਹਾਂ ਦੇ ਨਾਲ ਅਸੀਂ ਜਿਹੜਾ ਸਾਡਾ ਮੌਜੂਦਾ ਪ੍ਰੀਖਿਆ ਪ੍ਰਣਾਲੀ ਦਾ ਸਿਸਟਮ ਹੈ, ਉਹਦੇ ਵਿੱਚ ਅਸੀਂ ਸੁਧਾਰ ਕਰ ਸਕਦੇ ਹਾਂ। ਇਹਦੇ ਵਿੱਚ ਰਜੇ ਜੋ ਮੈਂ ਪੈਨਸਲ ਨਾਲ ਅੰਡਰਲਾਈਨ ਕੀਤਾ, ਜਾਂ ਤੁਸੀਂ ਇਹ ਕਰੋ, ਸਭ ਤੋਂ ਪਹਿਲਾਂ ਮੈਂ ਹੈਡਿੰਗ ਬੋਲੂੰਗੀ, ਤੁਸੀਂ ਆਪਣਾ ਹੈਡਿੰਗ ਬਣਾ ਕੇ ਹੀ ਲਿਖਣੇ ਆ ਤੇ ਉਹਦੇ ਅਕੋਰਡਿੰਗ ਇਹਨੂੰ ਥੋੜ੍ਹਾ ਜਿਹਾ ਐਕਸਪਲੇਨ ਕਰ ਦੇਣਾ। ਤੁਸੀਂ ਦੇਖਣਾ ਵੀ ਜੇਕਰ ਤਾਂ ਤੁਹਾਨੂੰ ਦੋਸ਼ ਤੇ ਸੁਝਾਅ ਇਕੱਠਾ ਆਉਂਦਾ ਤਾਂ ਉਹਦੇ ਅਕੋਰਡਿੰਗ ਤੁਸੀਂ ਡਿਵਾਈਡ ਕਰਕੇ ਕਰ ਦੇਣਾ ਹੈ, ਤੇ ਜੇਕਰ ਸ਼ਾਰਟ ਨੋਟ ਆਉਂਦਾ ਤਾਂ ਤੁਹਾਨੂੰ ਪਤਾ ਹੀ ਹੈ ਕਿ ਜੇ ਦੋ ਨੰਬਰ ਦਾ ਜਾਂ ਤਿੰਨ ਨੰਬਰ ਦਾ, ਉਹਦੇ ਅਕੋਰਡਿੰਗ ਤੁਸੀਂ ਆਪਣਾ ਵਨ ਪੇਜ ਸਫੀਸ਼ੀਐਂਟ ਹੁੰਦਾ ਹੈ। ਸਭ ਤੋਂ ਪਹਿਲਾਂ ਹੈ ਪ੍ਰਸ਼ਨ ਪੱਤਰਾਂ ਵਿੱਚ ਸੁਧਾਰ। ਹੁਣ ਤੁਸੀਂ ਹੈਡਿੰਗ ਕੀ ਬਣਾਉਣਾ ਹੈ? ਪ੍ਰਸ਼ਨ ਪੱਤਰਾਂ ਵਿੱਚ ਸੁਧਾਰ। ਜਿਹੜੇ ਸਾਡੀ ਪ੍ਰੀਖਿਆ ਪ੍ਰਣਾਲੀ ਦੇ ਵਿੱਚ ਦੋਸ਼ ਹੈ ਕਿ ਜਿਹੜੇ ਸਾਡੇ ਪ੍ਰਸ਼ਨ ਪੱਤਰ ਨੇ, ਉਹਨਾਂ ਦੇ ਵਿੱਚ ਬਹੁਤ ਸਾਰੀਆਂ ਕਮੀਆਂ ਹੁੰਦੀਆਂ ਨੇ, ਤੇ ਸਭ ਤੋਂ ਪਹਿਲਾਂ ਫਿਰ ਕੀ ਕਰਨਾ ਹੈ? ਉਹਨਾਂ ਦੇ ਵਿੱਚ ਸੁਧਾਰ ਕਰਨਾ ਹੈ। ਜਿਵੇਂ ਕਿ ਕੋਈ ਗਲਤੀਆਂ ਹੁੰਦੀਆਂ ਨੇ ਜਾਂ ਪੇਪਰ ਦੇ ਵਿੱਚ ਜਿਹੜੀ ਵੰਡ ਹੈ ਉਹ ਸਹੀ ਨਹੀਂ ਕੀਤੀ ਹੁੰਦੀ, ਇਸ ਤਰ੍ਹਾਂ ਦੀਆਂ ਸਾਰੇ ਕੁਛ ਨੂੰ ਧਿਆਨ ਦੇ ਵਿੱਚ ਰੱਖਣਾ ਹੈ। ਦੂਸਰਾ ਹੈ ਪ੍ਰਸ਼ਨਾਂ ਦੀ ਬਣਤਰ ਨੂੰ ਸੁਧਾਰਨਾ। ਹੁਣ ਜਿਹੜੀ ਪ੍ਰਸ਼ਨਾਂ ਦੀ ਬਣਤਰ, ਬਣਤਰ ਮੀਨਜ਼ ਉਹਨਾਂ ਦਾ ਸਟਰਕਚਰ, ਜਿਵੇਂ ਕਿ ਕਈ ਕੁਐਸਚਨ ਇਸ ਤਰ੍ਹਾਂ ਦੇ ਹੁੰਦੇ ਨੇ ਵਿਆਕਰਨਿਕ ਤੌਰ ਤੇ ਸਹੀ ਨਹੀਂ ਹੁੰਦੇ, ਜਾਂ ਉਹਨਾਂ ਦੇ ਵਿੱਚ ਜਿਹੜੀ ਤਕਨੀਕੀ ਭਾਸ਼ਾ ਦੀ ਵਰਤੋਂ ਕੀਤੀ ਜਾਂਦੀ ਹੈ, ਟੈਕਨੀਕਲ ਲੈਂਗੁਏਜ ਯੂਜ਼ ਕੀਤੀ ਜਾਂਦੀ ਹੈ, ਉਹਦੇ ਤੋਂ ਅਵੋਇਡ ਕਰਨਾ ਚਾਹੀਦਾ। ਤੇ ਪ੍ਰਸ਼ਨ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਨੇ ਜਿਨ੍ਹਾਂ ਨੂੰ ਕਿ ਬੱਚਾ ਈਜ਼ੀਲੀ ਸਮਝ ਸਕੇ। ਇਹ ਨਾ ਹੋਵੇ ਕਿ ਘੁਮਾ ਕੇ ਜਿਹੜੇ ਪ੍ਰਸ਼ਨਾਂ ਦੀ ਬਣਤਰ ਹੈ, ਜਿਹੜਾ ਪ੍ਰਸ਼ਨ ਦਾ ਉਹਦਾ ਅਰਥ ਹੈ ਕੁਛ ਹੋਰ ਹੀ ਨਿਕਲ ਆਵੇ। ਅੱਗੇ ਹੈ ਸਾਰੇ ਪੱਖਾਂ ਦਾ ਮੁਲਾਂਕਣ। ਹੁਣ ਵਿਦਿਆਰਥੀ ਦੇ ਸ਼ਖਸੀਅਤ ਦੇ ਜਿੰਨੇ ਵੀ ਪੱਖ ਨੇ ਤਾਂ ਸਾਰਿਆਂ ਦਾ ਮੁਲਾਂਕਣ ਕੀਤਾ ਜਾਣਾ ਚਾਹੀਦਾ, ਜਿਵੇਂ ਕਿ ਉਹਦਾ ਭਾਵਨਾਤਮਕ, ਕਿੰਨਾ ਕੁ ਉਹਦਾ ਭਾਵਨਾਤਮਕ ਵਿਕਾਸ ਹੋਇਆ, ਗਿਆਨਾਤਮਕ ਵਿਕਾਸ ਵੀ ਦੇਖਣਾ ਉਹਦਾ, ਖੇਡਾਂ ਦੇ ਵਿੱਚ ਵੀ ਦੇਖਣਾ ਕਿ ਬੱਚਾ ਕਿਸ ਤਰ੍ਹਾਂ ਦਾ ਹੈ, ਜਿਹੜੀਆਂ ਪਾਠ ਸਹਾਇਕ ਕਿਰਿਆਵਾਂ ਕਰਵਾਈਆਂ ਜਾ ਰਹੀਆਂ ਨੇ ਉਹ ਵੀ ਦੇਖਣੀਆਂ ਨੇ, ਤੇ ਇਹ ਵੀ ਦੇਖਣਾ ਕਿ ਬੱਚੇ ਦੇ ਵਿੱਚ ਕਿਹੜੇ-ਕਿਹੜੇ ਗੁਣ ਡਿਵੈਲਪ ਹੋਏ ਨੇ, ਕਿਹੜੇ-ਕਿਹੜੇ ਗੁਣਾਂ ਦਾ ਵਿਕਾਸ ਕੀਤਾ ਐਜੂਕੇਸ਼ਨ ਨੇ। ਮੀਨਜ਼ ਸਾਰੇ ਹੀ ਪੱਖਾਂ ਦਾ ਜਿਹੜਾ ਮੁਲਾਂਕਣ ਹੈ ਉਹ ਕੀਤਾ ਜਾਣਾ ਚਾਹੀਦਾ। ਫਿਰ ਅਗਲਾ ਸੁਝਾਅ ਇਹ ਹੈ ਕਿ ਵੱਖ-ਵੱਖ ਵਿਧੀਆਂ ਤੇ ਤਕਨੀਕਾਂ ਦਾ ਪ੍ਰਯੋਗ।
ਜਦੋਂ ਮੁਲਾਂਕਣ ਕਰਨਾ ਹੈ ਤਾਂ ਮੁਲਾਂਕਣ ਦੀਆਂ ਵੱਖ-ਵੱਖ ਵਿਧੀਆਂ ਅਤੇ ਜਿਹੜੀਆਂ ਤਕਨੀਕਾਂ ਨੇ, ਉਹਨਾਂ ਨੂੰ ਵਰਤੋਂ ਦੇ ਵਿੱਚ ਲਿਆਉਣਾ ਜ਼ਰੂਰੀ ਹੈ, ਕਿਉਂਕਿ ਜੇਕਰ ਅਸੀਂ ਇਕੱਲੀ ਲਿਖਤੀ ਪ੍ਰੀਖਿਆ ਲੈਂਦੇ ਹਾਂ ਤਾਂ ਉਹਦੇ ਨਾਲ ਸਾਰੇ ਜਿਹੜੇ ਪੱਖ ਨੇ ਬੱਚੇ ਦੇ, ਅਸੀਂ ਉਹਨਾਂ ਦਾ ਮਾਪ ਨਹੀਂ ਕਰ ਸਕਦੇ। ਵੱਖ-ਵੱਖ ਵਿਧੀਆਂ ਅਤੇ ਤਕਨੀਕਾਂ ਦੇ ਨਾਲ ਅਸੀਂ ਬੱਚੇ ਨੂੰ ਆਲ ਓਵਰ ਜੱਜ ਕਰ ਸਕਦੇ ਹਾਂ, ਮੀਨਜ਼ ਉਹਦੀ ਸ਼ਖਸੀਅਤ ਦਾ ਪੂਰਾ ਮਾਪ ਕਰ ਸਕਦੇ ਹਾਂ। ਫਿਰ ਇਹ ਸਿੱਖਿਆ ਦੀਆਂ ਵਿਧੀਆਂ ਵਿੱਚ ਸੁਧਾਰ। ਹੁਣ ਸਿੱਖਿਆ ਦੇਣ ਦੀਆਂ ਵਿਧੀਆਂ, ਕਿਹੜੇ ਕਿਹੜੇ ਮੈਥਡਸ ਅਸੀਂ ਵਰਤ ਰਹੇ ਹਾਂ, ਕਿਹੜੀਆਂ ਤਕਨੀਕਾਂ ਦੀ ਵਰਤੋਂ ਕਰ ਰਹੇ ਹਾਂ ਅਸੀਂ ਪੜ੍ਹਾਉਣ ਦੇ ਟਾਈਮ, ਤਾਂ ਉਹਨਾਂ ਸਾਰਿਆਂ ਦੇ ਵਿੱਚ ਵੀ ਸੁਧਾਰ ਲਿਆਉਣ ਦੀ ਜ਼ਰੂਰਤ ਹੈ, ਕਿਉਂਕਿ ਜੇਕਰ ਅਧਿਆਪਕ ਵਧੀਆ ਤਕਨੀਕਾਂ ਦੀ ਵਰਤੋਂ ਕਰ ਰਿਹਾ ਹੈ, ਵਧੀਆ ਵਿਧੀਆਂ ਦੀ ਵਰਤੋਂ ਕਰ ਰਿਹਾ ਹੈ, ਤਾਂ ਉੱਥੇ ਬੱਚੇ ਵਧੀਆ ਸਿੱਖਣਗੇ। ਹੁਣ ਜੇਕਰ ਅਧਿਆਪਕ ਸਿਰਫ ਫਾਰਮੈਲਿਟੀ ਕਰ ਰਿਹਾ ਵੀ ਸਿਲੇਬਸ ਪੂਰਾ ਕਰਾਉਣਾ ਹੈ, ਛੇਤੀ ਛੇਤੀ ਪਾਠਕ੍ਰਮ ਪੂਰਾ ਕਰਾਵਾਂ, ਮੇਰੀ ਜ਼ਿੰਮੇਵਾਰੀ ਖਤਮ ਹੋਵੇ, ਤਾਂ ਉੱਥੇ ਬੱਚਿਆਂ ਨੂੰ ਵੀ ਕੁਛ ਨਹੀਂ ਸਮਝ ਆਏਗਾ। ਇਸ ਕਰਕੇ ਨਵੇਂ ਨਵੇਂ ਜਿਹੜੀ ਸਿੱਖਿਆ ਦੀਆਂ ਵਿਧੀਆਂ ਨੇ, ਉਹ ਅਪਣਾਉਣੀਆਂ ਨੇ, ਸੁਧਾਰ ਕਰਨਾ ਜਿਹੜੀਆਂ ਪੁਰਾਣੀਆਂ ਨੇ, ਪੁਰਾਣੀਆਂ ਨੂੰ ਛੱਡ ਦੇਣਾ ਅਤੇ ਜਿਹੜੇ ਨਵੇਂ ਨਵੇਂ ਟੈਕਨੀਕਸ ਦੀਆਂ ਖੋਜਾਂ ਹੋ ਰਹੀਆਂ ਨੇ, ਉਹ ਵਰਤੋਂ ਦੇ ਵਿੱਚ ਲਿਆਉਣੀਆਂ ਨੇ, ਜਿਹੜੇ ਮਾਡਰਨ ਮੈਥਡਸ ਨੇ। ਅੱਗੇ ਹੈ ਸਿਖਲਾਈ ਪ੍ਰੋਗਰਾਮ। ਜਿਹੜੇ ਅਧਿਆਪਕ ਨੇ, ਜਿਨ੍ਹਾਂ ਨੇ ਪੜ੍ਹਾਉਣਾ ਹੈ, ਜਿਨ੍ਹਾਂ ਨੇ ਪੇਪਰ ਬਣਾਉਣਾ ਹੈ, ਪ੍ਰੀਖਿਅਕ ਜਿਨ੍ਹਾਂ ਨੇ ਪੇਪਰ ਬਣਾਉਣਾ, ਪ੍ਰੀਖਿਆ ਲੈਣੀ ਹੈ, ਅਤੇ ਇੱਕ ਅਧਿਆਪਕ ਨੇ ਜਿਨ੍ਹਾਂ ਨੇ ਪੜ੍ਹਾਉਣਾ, ਉਹਨਾਂ ਦੇ ਲਈ ਜਿਹੜੇ ਸਿਖਲਾਈ ਪ੍ਰੋਗਰਾਮ ਨੇ, ਉਹ ਵੀ ਸ਼ੁਰੂ ਕੀਤੇ ਜਾਣੇ ਚਾਹੀਦੇ ਨੇ। ਸਿਖਲਾਈ ਪ੍ਰੋਗਰਾਮ ਸ਼ੁਰੂ ਕਰਨ ਦਾ ਮਤਲਬ ਕਿ ਉਹਨਾਂ ਨੂੰ ਇਹ ਦੱਸਣਾ ਪੇਪਰ ਕਿਹੋ ਜਿਹਾ ਹੋਣਾ ਚਾਹੀਦਾ, ਕਿਹੜੇ ਉਦੇਸ਼ਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਬਣਾਉਣਾ, ਕਿਵੇਂ ਪੇਪਰ ਦੀ ਸਹੀ ਵੰਡ ਕਰਨੀ ਹੈ, ਕਿਵੇਂ ਸਾਰੇ ਪਾਠਕ੍ਰਮ ਨੂੰ ਤੁਸੀਂ ਨੇ ਕਵਰ ਕਰਨਾ ਹੈ, ਤਾਂ ਜੋ ਬੱਚਿਆਂ ਨੂੰ ਅਸੀਂ ਵੱਧ ਤੋਂ ਵੱਧ ਪੜ੍ਹਨ ਦੇ ਲਈ ਪ੍ਰੇਰਿਤ ਕਰ ਸਕੀਏ। ਅਗਲਾ ਹੈਡਿੰਗ ਹੈ ਅੰਦਰੂਨੀ ਮੁਲਾਂਕਣ। ਹੁਣ ਜਿਹੜੀ ਪ੍ਰੀਖਿਆ ਹੁੰਦੀ ਹੈ, ਲਿਖਤੀ ਪ੍ਰੀਖਿਆ ਹੁੰਦੀ ਹੈ, ਉਹ ਸਾਡਾ ਬਾਹਰੀ ਮੁਲਾਂਕਣ ਹੋ ਜਾਂਦਾ ਕਿ ਬੱਚੇ ਨੇ ਅੱਸੀ ਦੇ ਵਿੱਚੋਂ, ਸੱਤਰ ਦੇ ਵਿੱਚੋਂ ਕਿੰਨੇ ਅੰਕ ਲਏ ਨੇ। ਪਰ ਜਿਹੜਾ ਅੰਦਰੂਨੀ ਮੁਲਾਂਕਣ ਆ, ਉਹਨੂੰ ਵੀ ਸ਼ੁਰੂ ਕੀਤਾ ਜਾਣਾ ਚਾਹੀਦਾ, ਕਿਉਂਕਿ ਬੱਚੇ ਦੇ ਜਿਹੜੇ ਸਾਰੇ ਪੱਖਾਂ ਨੂੰ ਅਧਿਆਪਕ ਜ਼ਿਆਦਾ ਜਾਣਦੇ ਹੁੰਦੇ ਨੇ। ਜਿਹੜੀ ਸਕੂਲ ਦੀ, ਕਾਲਜ ਦੀ ਅਸੈਸਮੈਂਟ ਹੁੰਦੀ ਹੈ, ਉਹ ਅੰਦਰੂਨੀ ਮੁਲਾਂਕਣ ਹੁੰਦਾ, ਤਾਂ ਉਹ ਜਿਹੜੇ ਨੰਬਰ ਨੇ ਬੱਚੇ ਦੇ ਲੱਗ ਜਾਣਗੇ, ਤਾਂ ਬੱਚੇ ਨੂੰ ਉਹਦੇ ਨਾਲ ਪ੍ਰੇਰਨਾ ਮਿਲਦੀ ਹੈ ਕਿ ਮੈਂ ਵੱਖ ਵੱਖ ਤਰ੍ਹਾਂ ਦੀਆਂ ਜਿਹੜੀਆਂ ਗਤੀਵਿਧੀਆਂ ਨੇ, ਉਹਨਾਂ ਦੇ ਵਿੱਚ ਜੇਕਰ ਭਾਗ ਲੈਂਦਾ ਤਾਂ ਹੀ ਮੈਨੂੰ ਜਿਹੜੇ ਇੰਨੇ ਵਧੀਆ ਅੰਕ ਨੇ ਉਹ ਮੇਰੇ ਲੱਗੇ ਨੇ। ਮੀਨਜ਼ ਲਿਖਤੀ ਪ੍ਰੀਖਿਆ ਦੇ ਨਾਲ ਨਾਲ ਜਿਹੜਾ ਅੰਦਰੂਨੀ ਮੁਲਾਂਕਣ ਆ, ਉਹ ਵੀ ਹੋਣਾ ਜ਼ਰੂਰੀ ਹੈ। ਮੀਨਜ਼ ਐਕਸਟਰਨਲ ਅਤੇ ਇੰਟਰਨਲ ਦੋਨੋਂ ਤਰ੍ਹਾਂ ਦੇ ਜਿਹੜੇ ਐਗਜ਼ਾਮ ਨੇ, ਹੋਣੇ ਜ਼ਰੂਰੀ ਨੇ।
ਅੱਗੇ ਹੈ ਪ੍ਰਤੀਕਾਤਮਕ ਪ੍ਰਣਾਲੀ, ਮੀਨਜ਼ ਜਿਹੜੇ ਸੰਖਿਆਤਮਕ ਅੰਕਨ ਨੇ। ਸੰਖਿਆਤਮਕ ਅੰਕਨ ਦਾ ਮਤਲਬ ਅਸੀਂ ਨੰਬਰ ਦਿੰਦੇ ਹਾਂ ਸੱਤਰ ਦੇ ਵਿੱਚੋਂ, ਅੱਸੀਆਂ ਦੇ ਵਿੱਚੋਂ, ਸੌ ਦੇ ਵਿੱਚੋਂ, ਤਾਂ ਉਹ ਨਹੀਂ ਹੋਣਾ ਚਾਹੀਦਾ। ਕੀ ਹੋਣਾ ਚਾਹੀਦਾ ਹੈ? ਗ੍ਰੇਡਿੰਗ ਸਿਸਟਮ, ਪ੍ਰਤੀਕਾਤਮਕ ਪ੍ਰਣਾਲੀ। ਜਿਵੇਂ A plus plus grade ਹੈ ਬੱਚੇ ਦਾ, ਤਾਂ ਤੁਸੀਂ ਦੇਖੋ ਵੀ ਬੱਚਾ ਕਿੱਥੇ ਸਟੈਂਡ ਕਰਦਾ ਹੋਏਗਾ। ਫਿਰ ਕਿਸ ਦਾ A plus ਹੋ ਗਿਆ, B plus, B, A, C, D, ਇਸ ਤਰੀਕੇ ਨਾਲ, ਕਿਉਂਕਿ ਉਹਦੇ ਨਾਲ ਬੱਚੇ ਨੂੰ ਇਹ ਨਹੀਂ ਮਹਿਸੂਸ ਹੋਏਗਾ ਕਿ ਮੇਰੇ ਤਾਂ ਸੱਠ ਪਰਸੈਂਟ ਵੀ ਨਹੀਂ ਆਏ ਅਤੇ ਉਹ ਬੱਚੇ ਦੇ ਹੰਡਰਡ ਪਰਸੈਂਟ ਆ ਗਏ। ਨੈਕਸਟ ਹੈ ਪ੍ਰੀਖਿਆਵਾਂ ਦਾ ਸੰਚਾਲਨ ਸਹੀ ਢੰਗ ਨਾਲ। ਹੁਣ ਜਿੱਥੇ ਪੇਪਰ ਹੁੰਦੇ ਨੇ ਸਕੂਲਾਂ ਦੇ ਵਿੱਚ, ਸੈਂਟਰਸ ਦੇ ਵਿੱਚ, ਤਾਂ ਉੱਥੇ ਜਦੋਂ ਹੁੰਦੇ ਆ, ਪ੍ਰੀਖਿਆ ਲਈ ਜਾਂਦੀ ਹੈ, ਤਾਂ ਉਹਨਾਂ ਨੂੰ ਸਹੀ ਢੰਗ ਦੇ ਨਾਲ ਚਲਾਇਆ ਜਾਣਾ ਚਾਹੀਦਾ ਪ੍ਰੀਖਿਆ ਕੇਂਦਰਾਂ ਨੂੰ। ਉੱਥੇ ਕੋਈ ਜਿਹੜੀ ਨਕਲ ਦੀ ਗੁੰਜਾਇਸ਼ ਨਹੀਂ ਹੋਣੀ ਚਾਹੀਦੀ ਅਤੇ ਨਾ ਹੀ ਉੱਥੇ ਡਰ ਵਾਲਾ ਮਾਹੌਲ ਹੋਣਾ ਚਾਹੀਦਾ ਕਿ ਅਸੀਂ ਬੱਚੇ ਨੂੰ ਬਹੁਤ ਜ਼ਿਆਦਾ ਡਰਾ ਕੇ, ਧਮਕਾ ਕੇ ਬਿਠਾਇਆ ਹੈ ਕਿ ਬੱਚੇ ਡਰ ਰਹੇ ਨੇ ਪੇਪਰ ਦੇਣ ਤੋਂ। ਉਹਨਾਂ ਨੂੰ ਵਧੀਆ ਮਾਹੌਲ ਦੇਣਾ ਅਤੇ ਵਧੀਆ ਤਰੀਕੇ ਨਾਲ ਜਿਹੜੀਆਂ ਪ੍ਰੀਖਿਆਵਾਂ ਨੇ ਉਹਨਾਂ ਦਾ ਸੰਚਾਲਨ ਕਰਨਾ। ਅਤੇ ਬਾਹਰ ਤੋਂ ਕਿਸੇ ਵੀ ਤਰ੍ਹਾਂ ਜਿਹੜੀ ਇੰਟਰਫੇਅਰੈਂਸ ਹੈ, ਦਖਲ ਅੰਦਾਜ਼ੀ ਹੈ, ਉਹ ਨਹੀਂ ਹੋਣੀ ਚਾਹੀਦੀ। ਅੱਗੇ ਹੈ ਲਿਖਤੀ ਅਤੇ ਮੌਖਿਕ ਪ੍ਰੀਖਿਆਵਾਂ। ਹੁਣ ਬੱਚੇ ਦੀਆਂ ਇਕੱਲੀਆਂ ਅਸੀਂ ਲਿਖਤੀ ਪ੍ਰੀਖਿਆਵਾਂ ਹੀ ਨਹੀਂ ਲੈਣੀਆਂ, ਕਿਉਂਕਿ ਲਿਖਤੀ ਪ੍ਰੀਖਿਆ ਸਾਲ ਦੇ ਐਂਡ 'ਤੇ ਹੁੰਦੀ ਹੈ ਅਤੇ ਉਹਦੇ ਬੇਸ 'ਤੇ ਅਸੀਂ ਦੇਖ ਲੈਂਦੇ ਕਿ ਬੱਚੇ ਦੇ ਇੰਨੇ ਨੰਬਰ ਆ ਗਏ ਅਤੇ ਇਹ ਅਗਲੀ ਕਲਾਸ ਦੇ ਵਿੱਚ ਪ੍ਰਮੋਟ ਕਰਨ ਦੇ ਯੋਗ ਹੈ। ਨਹੀਂ, ਪਰ ਅਸੀਂ ਲਿਖਤੀ ਦੇ ਨਾਲ ਨਾਲ ਜਿਹੜੀ ਮੌਖਿਕ ਪ੍ਰੀਖਿਆ, ਵਾਈਵਾ, ਉਹ ਵੀ ਬੱਚੇ ਦਾ ਲੈਣਾ ਹੈ। ਜਿਵੇਂ ਕਿ ਅਸੀਂ ਦੇਖੋ ਪੰਜਾਬੀ, ਹਿੰਦੀ, ਇੰਗਲਿਸ਼ ਲੈਂਗੁਏਜ ਦੀ ਗੱਲ ਕਰ ਲੈਂਦੇ ਹਾਂ, ਤਾਂ ਲੈਂਗੁਏਜ ਦੇ ਵਿੱਚ ਅਸੀਂ ਦੇਖਣਾ ਵੀ ਕਿ ਕੀ ਬੱਚਾ ਆਪਣਾ ਸਵੈ ਪ੍ਰਗਟਾਵਾ ਕਰ ਸਕਦਾ ਜਾਂ ਨਹੀਂ ਕਰ ਸਕਦਾ, ਬੱਚਾ ਕਿੰਨੇ ਕੌਨਫੀਡੈਂਸ ਨਾਲ, ਕਿੰਨੇ ਵਿਸ਼ਵਾਸ ਨਾਲ ਦੂਸਰੇ ਨਾਲ ਗੱਲ ਕਰ ਸਕਦਾ। ਮੀਨਜ਼ ਲਿਖਤੀ ਪੇਪਰ ਵੀ ਲੈਣੇ ਨੇ ਅਤੇ ਮੌਖਿਕ ਵੀ ਲੈਣੇ ਨੇ। ਇਹ ਨਾਲ ਜਿਹੜੇ ਬੱਚੇ ਨੇ ਉਹਨਾਂ ਨੂੰ ਜਿਹੜਾ ਉਹਨਾਂ ਦੇ ਵਿੱਚ ਵਿਸ਼ਵਾਸ ਹੈ ਉਹ ਪੈਦਾ ਹੁੰਦਾ ਅਤੇ ਨਾਲ ਨਾਲ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਇਕੱਲੀ ਜਿਹੜੀ ਲਿਖਤੀ ਪ੍ਰੀਖਿਆ ਉਹੀ ਨਹੀਂ ਜ਼ਰੂਰੀ, ਅਤੇ ਫਿਰ ਬੱਚਿਆਂ ਦੀ ਜਿਹੜੀ ਟੈਨਸ਼ਨ ਆ ਉਹਦੇ ਤੋਂ ਥੋੜ੍ਹੀ ਘੱਟ ਜਾਂਦੀ ਹੈ ਅਤੇ ਉਹਨਾਂ ਨੂੰ ਲੱਗਦਾ ਵੀ ਜਿਹੜੀ ਮੌਖਿਕ ਪ੍ਰੀਖਿਆ ਉਹ ਵੀ ਉਨੀ ਹੀ ਜ਼ਰੂਰੀ ਹੈ। ਇਸ ਕਰਕੇ ਦੋਵੇਂ ਤਰ੍ਹਾਂ ਦੀਆਂ ਜਿਹੜੀਆਂ ਪ੍ਰੀਖਿਆਵਾਂ ਨੇ ਉਹਨਾਂ ਦੇ ਉੱਪਰ ਜ਼ੋਰ ਦੇਣਾ ਹੈ। ਅਗਲਾ ਹੈ ਵਿਸ਼ਵਾਸਯੋਗ, ਭਰੋਸੇਯੋਗ ਨਤੀਜੇ। ਹੁਣ ਜਦੋਂ ਪ੍ਰੀਖਿਆ ਹੁੰਦੀ ਹੈ ਤਾਂ ਜੇਕਰ ਕੋਈ ਬੱਚਾ ਦੁਬਾਰਾ ਮੁਲਾਂਕਣ ਦੇ ਲਈ ਭਰਦਾ ਆਪਣਾ ਪੇਪਰ ਕਿ ਉਹਦੇ ਨੰਬਰ ਘੱਟ ਨੇ, ਹੋਰ ਆਉਣੇ ਚਾਹੀਦੇ ਸੀ, ਤਾਂ ਉਹਦੇ ਜਿਹੜੇ ਨਤੀਜੇ ਨੇ ਭਰੋਸੇਯੋਗ ਹੋਣੇ ਚਾਹੀਦੇ ਨੇ। ਇਹ ਨਹੀਂ ਹੈ ਕਿ ਪਹਿਲਾਂ ਉਹਦੇ ਨੰਬਰ ਸਗੋਂ ਵਧੀਆ ਸੀ, ਉਸ ਤੋਂ ਵੀ ਹੋਰ ਘੱਟ ਜਾਣ, ਕਿਉਂਕਿ ਜਿਹੜੇ ਅਧਿਆਪਕਾਂ ਨੇ ਮੁਲਾਂਕਣ ਕਰਨਾ ਤਾਂ ਬੱਚੇ ਦੇ ਪੂਰੀ ਜਿਹੜੀ ਕਾਰਗੁਜ਼ਾਰੀ ਉਹਦੇ 'ਤੇ ਧਿਆਨ ਦੇਣਾ ਕਿ ਬੱਚੇ ਨੇ ਕੀ ਲਿਖਿਆ ਸੀ, ਕੀ ਨਹੀਂ ਲਿਖਿਆ। ਮੀਨਜ਼ ਜਿਹੜੀਆਂ ਸਾਡੀਆਂ ਪ੍ਰੀਖਿਆਵਾਂ ਨੇ ਉਹ ਭਰੋਸੇਯੋਗ ਹੋਣੀਆਂ ਚਾਹੀਦੀਆਂ ਨੇ। ਹੁਣ ਜਿਹੜੇ ਲੋਕ ਨਕਲ ਦੇ ਵਿੱਚ ਵਿਸ਼ਵਾਸ ਨਹੀਂ ਕਰਦੇ ਤਾਂ ਉਹ ਕੀ ਕਹਿੰਦੇ ਨੇ ਕਿ ਨਹੀਂ, ਸਾਡਾ ਜਿਹੜਾ ਸਿਸਟਮ ਹੈ ਬਹੁਤ ਗੰਧਲਾ ਹੈ, ਪ੍ਰੀਖਿਆ ਪ੍ਰਣਾਲੀ ਦੇ ਵਿੱਚ ਬਹੁਤ ਜ਼ਿਆਦਾ ਗੰਦ ਹੈ।
ਉਹ ਭਰੋਸਾ ਨਹੀਂ ਕਰਦੇ ਇਹਦੇ 'ਤੇ। ਪਰ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ? ਇਹ ਭਰੋਸੇਯੋਗ ਹੋਣੀ ਚਾਹੀਦੀ ਹੈ, ਜਿਹਤੇ ਅਸੀਂ ਸਾਰੇ ਜਾਣੇ ਵਿਸ਼ਵਾਸ ਕਰ ਸਕੀਏ, ਭਰੋਸਾ ਕਰ ਸਕੀਏ ਕਿ ਹਾਂ, ਸਾਡਾ ਜਿਹੜਾ ਐਗਜ਼ਾਮੀਨੇਸ਼ਨ ਸਿਸਟਮ ਹੈ, ਪ੍ਰੀਖਿਆ ਪ੍ਰਣਾਲੀ ਹੈ, ਉਹ ਸਾਨੂੰ ਸਹੀ ਜੱਜ ਕਰਦੀ ਹੈ, ਸਾਡਾ ਸਹੀ ਮਾਪ ਕਰਦੀ ਹੈ। ਅੱਗੇ ਪਾਠਕ੍ਰਮ ਵਿੱਚ ਸੁਧਾਰ। ਹੁਣ ਜਿਹੜਾ ਪਾਠਕ੍ਰਮ ਹੈ ਸਾਰੀਆਂ ਜਮਾਤਾਂ ਦੇ ਲਈ, ਉਹਦੇ ਵਿੱਚ ਵੀ ਸੁਧਾਰ ਕਰਨ ਦੀ ਜ਼ਰੂਰਤ ਹੈ, ਕਿਉਂਕਿ ਕਈ ਤਾਂ ਇਸ ਤਰ੍ਹਾਂ ਦਾ ਹੁੰਦਾ ਕਈ ਥਾਵਾਂ 'ਤੇ ਉਹੀ ਸੇਮ ਜਿਹੜੀਆਂ ਬੁੱਕਸ ਨੇ ਚੱਲਦੀਆਂ ਰਹਿੰਦੀਆਂ ਨੇ, ਕਈ ਕਈ ਸਾਲਾਂ ਦਾ ਜਿਹੜਾ ਪਾਠਕ੍ਰਮ ਹੈ ਉਹ ਐਜ਼ it is ਚੱਲਦਾ ਰਹਿੰਦਾ, ਉਹਨਾਂ ਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਸੁਧਾਰ ਨਹੀਂ ਕੀਤਾ ਜਾਂਦਾ, ਕੋਈ ਮੋਡੀਫਿਕੇਸ਼ਨ ਨਹੀਂ ਕੀਤੀ ਜਾਂਦੀ। ਜਦ ਕਿ ਸਮੇਂ ਦੇ ਅਨੁਸਾਰ ਜਿਹੜੀਆਂ ਤਬਦੀਲੀਆਂ ਆ ਰਹੀਆਂ ਨੇ, ਸਾਨੂੰ ਉਹਨਾਂ ਦੇ ਅਕੋਰਡਿੰਗ ਪਾਠਕ੍ਰਮ ਵੀ ਬਦਲਣਾ ਚਾਹੀਦਾ। ਜਿਵੇਂ ਅੱਜ ਜੇਕਰ ਅਸੀਂ ਆਧੁਨਿਕ ਸਮੇਂ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਕੀ ਹੈ? ਟੈਕਨੋਲੋਜੀ ਦਾ ਜ਼ਮਾਨਾ ਹੈ, ਸਾਇੰਸ ਦਾ ਜ਼ਮਾਨਾ ਹੈ। ਹੁਣ ਜੇਕਰ ਅਸੀਂ ਪੁਰਾਣੇ ਉਹਨਾਂ ਨੂੰ ਚੈਪਟਰ ਪੜ੍ਹਾਈ ਜਾਵਾਂਗੇ, ਪੁਰਾਣੇ ਪਾਠ ਹੋਣਗੇ ਉਹਦੇ ਵਿੱਚ, ਤਾਂ ਬੱਚੇ ਕੀ ਸਿੱਖਣਗੇ? ਨਥਿੰਗ। ਕਿਉਂਕਿ ਕਿਤਾਬਾਂ ਨਾਲੋਂ ਜ਼ਿਆਦਾ ਤਾਂ ਬੱਚੇ ਫੋਨ ਤੋਂ ਸਿੱਖ ਲੈਣਗੇ, ਅਤੇ ਫਿਰ ਕਿਤਾਬਾਂ ਪੜ੍ਹਾਉਣ ਦਾ ਸਾਨੂੰ ਕੀ ਫਾਇਦਾ ਹੋਏਗਾ? ਇਸ ਕਰਕੇ ਜਿਹੜਾ ਪਾਠਕ੍ਰਮ ਹੈ ਉਹਦੇ ਵਿੱਚ ਸੁਧਾਰ ਕਰਨਾ। ਜਿਹੜੇ ਪਾਠ ਨੇ ਉਹ ਬੱਚਿਆਂ ਦੇ ਲੈਵਲ ਦੇ ਅਨੁਸਾਰ ਹੋਣੇ ਚਾਹੀਦੇ ਨੇ, ਬੱਚਿਆਂ ਦੇ ਪੱਧਰ ਦੇ ਅਨੁਸਾਰ ਹੋਣੇ ਚਾਹੀਦੇ ਨੇ, ਕਿ ਜੇਕਰ ਬੱਚੇ ਨੇ ਪਹਿਲੇ ਸਾਲ ਦੇ ਵਿੱਚ ਇਹ ਪੜ੍ਹਿਆ, ਹੁਣ ਉਹ ਅਗਲੇ ਸਾਲ ਦੇ ਵਿੱਚ ਉਹਦੇ ਨਾਲ ਸੰਬੰਧਿਤ ਜਿਹੜੀ ਇੰਨੀ ਜਾਣਕਾਰੀ ਹੈ ਹੋਰ ਉਹ ਲੈ ਸਕਦੇ ਨੇ। ਅਗਲਾ ਸੁਝਾਅ ਹੈ ਹਰ ਵਾਰ ਨਵੇਂ ਜਾਂ ਬਦਲਵੇਂ ਪ੍ਰਸ਼ਨ। ਹੁਣ ਦੋਸ਼ਾਂ ਦੇ ਵਿੱਚ ਕੀ ਸੀ ਕਿ ਜਿਹੜੇ ਬੱਚੇ ਨੇ ਉਹ ਜਿਹੜੇ ਪੁਰਾਣੇ ਸਾਲਾਂ ਦੇ ਵਿੱਚ ਪੇਪਰ ਆਏ ਹੁੰਦੇ ਨੇ, ਤਿੰਨ ਚਾਰ ਸਾਲਾਂ ਦੇ ਇਕੱਠੇ ਕਰਦੇ ਨੇ ਅਤੇ ਉਹਨਾਂ 'ਚੋਂ ਗੈਸ ਜਿਹਾ ਲਗਾ ਕੇ ਪੜ੍ਹ ਲੈਂਦੇ ਨੇ ਕਿ ਇਹ ਵਾਰ-ਵਾਰ ਰਿਪੀਟ ਹੋਏ ਨੇ ਕੁਐਸਚਨ, ਅਤੇ ਉਹਦੇ ਅਕੋਰਡਿੰਗ ਉਹ ਉਹਨਾਂ ਕੁ ਪੜ੍ਹ ਕੇ ਪਾਸ ਹੋ ਜਾਂਦੇ ਨੇ, ਵਧੀਆ ਨੰਬਰ ਲੈ ਲੈਂਦੇ ਨੇ। ਪਰ ਸੁਝਾਅ ਕੀ ਹੈ ਕਿ ਹਰ ਵਾਰ, ਹਰੇਕ ਸਾਲ, ਭਾਵੇਂ ਸਮੈਸਟਰ ਸਿਸਟਮ ਹੈਗਾ ਭਾਵੇਂ ਐਨੂਅਲ ਸਿਸਟਮ ਹੈ, ਜਿਹੜੇ ਪ੍ਰਸ਼ਨ ਨੇ ਪ੍ਰਸ਼ਨ ਪੱਤਰ ਦੇ ਵਿੱਚ ਉਹ ਬਦਲਵੇਂ ਹੋਣੇ ਚਾਹੀਦੇ ਨੇ, ਨਵੇਂ ਹੋਣੇ ਚਾਹੀਦੇ ਨੇ। ਉਹਨਾਂ ਦੀ ਜਿਹੜੀ ਰੈਪੀਟੀਸ਼ਨ ਹੈ, ਦੁਹਰਾਈ ਹੈ, ਉਹ ਵਾਰ-ਵਾਰ ਨਹੀਂ ਹੋਣੀ ਚਾਹੀਦੀ। ਅੱਗੇ ਲਿਖਤੀ ਅਤੇ ਪ੍ਰਯੋਗੀ ਪ੍ਰੀਖਿਆਵਾਂ। ਹੁਣ ਜਿਵੇਂ ਕਿ ਜਿਹੜੀਆਂ ਪ੍ਰੀਖਿਆਵਾਂ ਨੇ ਉਹ ਆਪਣੇ ਜ਼ਿਆਦਾ ਜ਼ੋਰ ਕਿਹਤੇ ਦਿੱਤਾ ਜਾਂਦਾ? ਲਿਖਤੀ 'ਤੇ। ਬਟ ਸੁਝਾਅ ਇਹ ਹੈ ਕਿ ਲਿਖਤੀ ਪ੍ਰੀਖਿਆਵਾਂ ਦੇ ਨਾਲ ਨਾਲ ਜਿਹੜੀਆਂ ਪ੍ਰਯੋਗੀ ਪ੍ਰੀਖਿਆਵਾਂ ਨੇ ਇਹਨਾਂ ਦੇ ਉੱਪਰ ਵੀ ਜ਼ੋਰ ਦੇਣਾ ਚਾਹੀਦਾ। ਹੁਣ ਬੱਚੇ ਦੇ ਲਿਖਤੀ ਦੇ ਵਿੱਚੋਂ ਵੀ ਨੰਬਰ ਲੱਗਣਗੇ ਅਤੇ ਪ੍ਰਯੋਗੀ ਪ੍ਰੀਖਿਆ ਦੇ ਵਿੱਚੋਂ ਵੀ ਨੰਬਰ ਲੱਗਣਗੇ। ਪ੍ਰਯੋਗੀ ਮਤਲਬ ਪ੍ਰੈਕਟੀਕਲ ਦੇ ਵਿੱਚੋਂ। ਤਾਂ ਜਦੋਂ ਬੱਚਾ ਕੋਈ ਵੀ ਪ੍ਰੈਕਟੀਕਲ ਨੂੰ ਕਰਕੇ ਸਿੱਖਦਾ ਹੈ ਤਾਂ ਸਗੋਂ ਉਹ ਉਹਨੂੰ ਜ਼ਿਆਦਾ ਦੇਰ ਤੱਕ ਯਾਦ ਰਹਿੰਦਾ ਹੈ। ਮੀਨਜ਼ ਜਿਹੜਾ ਕਰਿਕੂਲਮ ਹੈ ਉਹਦੇ ਵਿੱਚ ਵੀ ਲਿਖਤੀ ਅਤੇ ਪ੍ਰਯੋਗੀ ਦੋਨੋਂ ਤਰ੍ਹਾਂ ਦਾ ਜਿਹੜਾ ਕੰਮ ਹੈ ਉਹ ਹੋਣਾ ਚਾਹੀਦਾ ਪਾਠਕ੍ਰਮ ਦੇ ਵਿੱਚ ਸੁਧਾਰ ਦੇ ਵਜੋਂ। ਫਿਰ ਜਿਹੜੀ ਪ੍ਰੀਖਿਆ ਉਹ ਪੂਰੇ ਪਾਠਕ੍ਰਮ ਦੇ ਅਨੁਸਾਰ ਹੋਣੀ ਚਾਹੀਦੀ ਹੈ। ਮਤਲਬ ਜਦੋਂ ਪ੍ਰੀਖਿਆ ਲੈਣ ਦੇ ਲਈ ਪ੍ਰਸ਼ਨ ਪੱਤਰ ਤਿਆਰ ਕਰਨਾ ਤਾਂ ਉਹ ਪੂਰੇ ਪਾਠਕ੍ਰਮ ਦੇ ਵਿੱਚੋਂ ਲੈਣਾ ਹੈ, ਨਾ ਕਿ ਕੁਛ ਜਿਹੜੇ ਚੈਪਟਰ ਇੰਪੋਰਟੈਂਟ ਹੁੰਦੇ ਨੇ ਅਸੀਂ ਉਹਨਾਂ ਦੇ ਵਿੱਚੋਂ ਪ੍ਰਸ਼ਨ ਬਣਾ ਦਈਏ। ਕੀ ਕਰਨਾ ਹੈ? ਪੂਰਾ ਜਿਹੜਾ ਪਾਠਕ੍ਰਮ ਹੈ ਉਹਦੇ ਵਿੱਚੋਂ ਜਿਹੜੇ ਪ੍ਰਸ਼ਨ ਨੇ ਉਹ ਲੈਣੇ ਨੇ ਅਤੇ ਪ੍ਰਸ਼ਨ ਪੱਤਰ ਦੇ ਵਿੱਚ ਪਾਉਣੇ ਨੇ।
ਇਹ ਨਾਲ ਜਿਹੜੇ ਬੱਚੇ ਨੇ ਉਹ ਪਾਠਕ੍ਰਮ ਵੀ ਸਾਰਾ ਪੜ੍ਹਨਗੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਜਾਏਗਾ ਕਿ ਸਾਰੇ ਸਿਲੇਬਸ ਦੇ ਵਿੱਚੋਂ, ਸਾਰੇ ਪਾਠਕ੍ਰਮ ਦੇ ਵਿੱਚੋਂ ਕਿਤੋਂ ਵੀ ਸਾਨੂੰ ਜਿਹੜੇ ਪ੍ਰਸ਼ਨ ਉੱਤਰ ਨੇ ਉਹ ਪੁੱਛੇ ਜਾ ਸਕਦੇ ਨੇ। ਅੱਗੇ ਪ੍ਰੀਖਿਆ ਦੇ ਉਦੇਸ਼ ਨਿਸ਼ਚਿਤ ਕਰਨਾ। ਹੁਣ ਜਿਹੜੀ ਵੀ ਪ੍ਰੀਖਿਆ ਲਈ ਜਾ ਰਹੀ ਹੈ, ਹੁਣ ਅਸੀਂ ਕਿੰਨੇ ਤਰ੍ਹਾਂ ਦੀ ਪ੍ਰੀਖਿਆ ਦੀ ਗੱਲ ਕੀਤੀ ਹੈ, ਲਿਖਤੀ ਵੀ ਹੋ ਗਈ, ਪ੍ਰਯੋਗੀ ਵੀ ਹੋ ਗਈ, ਮੌਖਿਕ ਵੀ ਹੋ ਗਈ। ਤਾਂ ਜੇਕਰ ਅਸੀਂ ਇਹ ਤਿੰਨੋਂ ਤਰ੍ਹਾਂ ਦੀਆਂ ਪ੍ਰੀਖਿਆਵਾਂ ਲੈ ਰਹੇ ਹਾਂ ਤਾਂ ਇਹਨਾਂ ਦੇ ਉਦੇਸ਼ ਵੀ ਨਿਸ਼ਚਿਤ ਕੀਤੇ ਜਾਣੇ ਜ਼ਰੂਰੀ ਨੇ, ਕਿਉਂਕਿ ਜੇਕਰ ਸਾਡੇ ਸਾਹਮਣੇ ਉਦੇਸ਼ ਨਿਸ਼ਚਿਤ ਕੀਤੇ ਗਏ ਹੋਣਗੇ ਤਾਂ ਉਹਦੇ ਅਕੋਰਡਿੰਗ ਹੀ ਅਸੀਂ ਬੱਚੇ ਨੂੰ ਐਜੂਕੇਸ਼ਨ ਦੇਵਾਂਗੇ। ਹੁਣ ਅਧਿਆਪਕ ਕਿਵੇਂ ਪੜ੍ਹਾਏਗਾ? ਜਦੋਂ ਉਹਦੇ ਸਾਹਮਣੇ ਨਿਸ਼ਚਿਤ ਉਦੇਸ਼ ਹੋਣਗੇ। ਹੁਣ ਜੇਕਰ ਅਧਿਆਪਕ ਨੂੰ ਪਤਾ ਹੈ ਕਿ ਬੱਚੇ ਦੀ ਔਰਲ ਜਿਹੜੀ ਮੌਖਿਕ ਪ੍ਰੀਖਿਆ ਉਹ ਵੀ ਹੋਣੀ ਹੈ, ਪ੍ਰਯੋਗੀ ਪ੍ਰੀਖਿਆ ਵੀ ਹੋਣੀ ਹੈ, ਤਾਂ ਅਧਿਆਪਕ ਉਹਦੇ ਅਨੁਸਾਰ ਤਿਆਰੀ ਕਰਾਏਗਾ। ਜੇਕਰ ਸਿਰਫ ਲਿਖਤੀ ਪ੍ਰੀਖਿਆ ਹੋਣੀ ਹੈ ਤਾਂ ਉਹਦੇ ਅਕੋਰਡਿੰਗ ਤਿਆਰੀ ਕਰਾਏਗਾ ਉਹ। ਇਸ ਕਰਕੇ ਪ੍ਰੀਖਿਆ ਦੇ ਜਿਹੜੇ ਵੀ ਉਦੇਸ਼ ਨੇ, ਹੁਣ ਜਿਵੇਂ ਪ੍ਰੀਖਿਆ ਦੇ ਉਦੇਸ਼ ਦੇ ਵਿੱਚ ਅਸੀਂ ਕੀ ਦੇਖਾਂਗੇ? ਮੌਖਿਕ ਦੇ ਵਿੱਚ ਬੱਚੇ ਦਾ ਅਸੀਂ ਦੇਖਾਂਗੇ ਉਚਾਰਨ ਕਿੰਨਾ ਕੁ ਸ਼ੁੱਧ ਹੈ ਅਤੇ ਕਿੰਨਾ ਕੁ ਉਹਦੇ ਵਿੱਚ ਕੌਨਫੀਡੈਂਸ ਹੈ, ਕਿੰਨੇ ਵਧੀਆ ਤਰੀਕੇ ਨਾਲ ਉਹ ਆਪਣੀ ਗੱਲ ਦੂਸਰਿਆਂ ਅੱਗੇ ਰੱਖ ਸਕਦਾ। ਫਿਰ ਇਸੇ ਤਰੀਕੇ ਨਾਲ ਹੀ ਪ੍ਰੈਕਟੀਕਲ ਦੇ ਵਿੱਚ। ਅੱਗੇ ਹੈ ਪ੍ਰੇਰਨਾਦਾਇਕ ਅਤੇ ਚਿੰਤਾ ਰਹਿਤ ਪ੍ਰੀਖਿਆਵਾਂ। ਹੁਣ ਜਿਹੜੀਆਂ ਇਹ ਪ੍ਰੀਖਿਆਵਾਂ ਨੇ ਉਹ ਕਿਸ ਤਰ੍ਹਾਂ ਦੀਆਂ ਹੋਣੀਆਂ ਚਾਹੀਦੀਆਂ ਨੇ? ਇੱਕ ਤਾਂ ਬੱਚਿਆਂ ਨੂੰ ਮੋਟੀਵੇਟ ਕਰਨ ਵਾਲੀਆਂ ਹੋਣ, ਪ੍ਰੇਰਨਾਦਾਇਕ ਹੋਣ ਅਤੇ ਦੂਸਰਾ ਚਿੰਤਾ ਰਹਿਤ ਹੋਣ, ਕਿਉਂਕਿ ਜਿਹੜੇ ਬੱਚੇ ਨੇ ਉਹਨਾਂ ਨੂੰ ਹਮੇਸ਼ਾ ਹੀ ਚਿੰਤਾ ਹੋ ਜਾਂਦੀ ਹੈ ਕਿ ਹੁਣ ਸਾਡੇ ਫਾਈਨਲ ਪੇਪਰ ਹੋਣੇ ਨੇ ਅਤੇ ਜੇਕਰ ਅਸੀਂ ਇਹਨਾਂ ਦੇ ਵਿੱਚੋਂ ਪਾਸ ਨਾ ਹੋਏ ਜਾਂ ਕਿਸੇ ਵਿੱਚੋਂ ਨੰਬਰ ਘੱਟ ਗਏ, ਸਾਨੂੰ ਘਰੋਂ ਵੀ ਝਿੜਕਾਂ ਪੈਣਗੀਆਂ, ਬੱਚੇ ਇਹ ਸੋਚਦੇ ਆ। ਕਿਉਂਕਿ ਮਾਂ-ਬਾਪ ਅਤੇ ਅਧਿਆਪਕ ਸਾਰੇ ਹੀ ਬੱਚੇ ਤੋਂ ਵੱਡੀ ਉਮੀਦ ਰੱਖਦੇ ਨੇ ਕਿ ਤੂੰ ਨੱਬੇ ਪਰਸੈਂਟ ਤੋਂ ਉੱਪਰ ਹੀ ਨੰਬਰ ਲੈਣੇ ਆ। ਉਹ ਇਹ ਨਹੀਂ ਦੇਖਦੇ ਕਿ ਬੱਚਾ ਕਾਬਲ ਹੈ ਜਾਂ ਨਹੀਂ ਹੈ, ਓਨੇ ਨੰਬਰ ਲੈ ਸਕਦਾ ਜਾਂ ਨਹੀਂ ਲੈ ਸਕਦਾ। ਇਸ ਕਰਕੇ ਜਿਹੜੀਆਂ ਪ੍ਰੀਖਿਆਵਾਂ ਨੇ ਉਹ ਨੰਬਰਾਂ 'ਤੇ ਆਧਾਰਿਤ ਨਾ ਹੋ ਕੇ ਇੱਕ ਤਾਂ ਗ੍ਰੇਡਿੰਗ ਸਿਸਟਮ ਹੋਣਾ ਚਾਹੀਦਾ ਅਤੇ ਦੂਸਰਾ ਉਹ ਪ੍ਰੇਰਨਾਦਾਇਕ ਹੋਣ, ਜਿਹਦੇ ਨਾਲ ਬੱਚੇ ਨੂੰ ਪ੍ਰੇਰਨਾ ਮਿਲੇ ਅਤੇ ਦੂਸਰਾ ਇਹ ਬੱਚਿਆਂ ਦੇ ਲਈ ਚਿੰਤਾ ਦਾ ਕਾਰਨ ਨਾ ਬਣਨ। ਡੀਅਰ ਸਟੂਡੈਂਟਸ, ਮੈਂ ਉਮੀਦ ਕਰਦੀ ਹਾਂ ਵੀਡੀਓ ਤੁਹਾਡੇ ਲਈ ਹੈਲਪਫੁਲ ਰਹੇਗੀ। Thanks for watching.